ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, ਉਹਦਾ ਪੈਂਹਠ ਨੰਬਰ ਅਧਿਆਏ ਤੇ ਉਹਦੀ ਗਿਆਰਾਂ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਤੂੰ ਆਪਣੀ ਨੇਕੀ ਦਾ ਮੁਕਟ ਸਾਲ ਦੇ ਉੱਤੇ ਧਰਦਾ ਹੈ ਅਤੇ ਤੇਰੀਆਂ ਲੀਹਾਂ ਤੋਂ ਚਿਕਨਾਈ ਚੋਂਦੀ ਹੈ। ਤੂੰ ਆਪਣੀ ਨੇਕੀ ਦਾ ਮੁਕਟ ਸਾਲ ਦੇ ਉੱਤੇ ਧਰਦਾ ਹੈ ਅਤੇ ਤੇਰੀਆਂ ਲੀਹਾਂ ਤੋਂ ਚਿਕਨਾਈ ਚੋਂਦੀ ਹੈ। ਸੋ ਪਰਮੇਸ਼ਵਰ ਆਪਣੀਆਂ ਭਲਾਈਆਂ ਦਾ ਮੁਕਟ ਹਰ ਸਾਲ ਦੇ ਉੱਤੇ ਧਰਦਾ ਹੈ। ਹਰੇਕ ਸਾਲ ਭਲਾਈ ਹੀ ਲੈ ਕੇ ਆਉਂਦਾ ਆ। ਰੋਮੀਆਂ ਦੀ ਕਿਤਾਬ ਦੇ ਵਿੱਚ ਲਿਖਿਆ ਆ, ਉਹ ਜੋ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦੇ ਆ, ਸਭ ਚੀਜ਼ਾਂ ਉਹਨਾਂ ਦੀ ਭਲਾਈ ਲਈ ਕੰਮ ਕਰਦੀਆਂ ਆ। ਬੁਰਾਈ ਵਿੱਚੋਂ ਵੀ ਉਹਨਾਂ ਦੇ ਲਈ ਭਲਾਈ ਪੈਦਾ ਹੁੰਦੀ ਆ। ਸੋ ਹਰੇਕ ਸਾਲ ਆਪਣੇ ਆਪ ਦੇ ਵਿੱਚ ਇੱਕ ਵੱਡੀ ਭਲਾਈ ਨੂੰ ਲੈ ਕੇ ਆਉਂਦਾ ਆ, ਪਰ ਉਹ ਭਲਾਈ ਮਿਲਦੀ ਉਹਨਾਂ ਨੂੰ ਆ ਜੋ ਪਰਮੇਸ਼ਵਰ ਦੇ ਨਾਲ ਚੱਲਦੇ ਆ, ਜੋ ਚੰਗੀ ਚਾਲ ਚੱਲਦੇ ਆ, ਜੋ ਪੋਜ਼ਿਟਿਵ ਐਨਰਜੀ ਦੇ ਵਿੱਚ ਬਣੇ ਰਹਿੰਦੇ ਆ, ਉਹਨਾਂ ਦੇ ਲਈ। ਔਰ ਕਹਿੰਦਾ ਤੇਰੀਆਂ ਲੀਹਾਂ ਤੋਂ ਚਿਕਨਾਈ ਚੋਂਦੀ ਆ। ਚਿਕਨਾਈ ਦਰਸਾਉਂਦੀ ਆ ਬਰਕਤਾਂ ਨੂੰ। ਸੋ ਸਿਰਫ ਭਲਾਈਆਂ ਹੀ ਨਹੀਂ, ਪਰ ਬਰਕਤਾਂ ਵੀ ਹਰ ਸਾਲ ਦੇ ਵਿੱਚ ਪਰਮੇਸ਼ਵਰ ਨੇ ਆਪਣੇ ਲੋਕਾਂ ਲਈ ਰੱਖੀਆਂ ਆ। ਹਾਲੇਲੂਇਆ। ਔਰ ਦੋ ਹਜ਼ਾਰ ਚੌਵੀ ਦਾ Open Door Church Jesus Healing Ministry Khojewal ਦੀ ਭਲਾਈ ਤੇ ਚਿਕਨਾਈ ਦਾ ਵਰ੍ਹਾ ਆ। ਆਮੇਨ, ਆਮੇਨ। ਸਾਡੇ ਆਉਣ ਵਾਲੇ ਸਾਲ ਦੇ ਸਿਰ ਉੱਤੇ ਪਰਮੇਸ਼ਵਰ ਨੇ ਮੁਕਟ ਰੱਖਿਆ ਆ ਤੇ ਸਾਡੇ ਸਿਰਾਂ ਉੱਤੇ ਵੀ ਪਰਮੇਸ਼ਵਰ ਨੇ ਦਇਆ ਅਤੇ ਰਹਿਮ ਦਾ ਮੁਕਟ ਰੱਖਿਆ ਆ। ਇੱਕ ਸੌ ਤਿੰਨ ਨੰਬਰ ਜ਼ਬੂਰ ਦੇ ਵਿੱਚ ਇਦਾਂ ਲਿਖਿਆ ਆ। ਸੋ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, ਉਹਦਾ ਇੱਕ ਸੌ ਚਾਰ ਨੰਬਰ ਅਧਿਆਏ ਤੇ ਉਹਦੀ ਤੇਤੀ ਨੰਬਰ ਆਇਤ ਵਿੱਚ ਇਦਾਂ ਲਿਖਿਆ ਆ, ਕਹਿੰਦਾ ਮੈਂ ਜੀਵਨ ਭਰ ਯਹੋਵਾ ਨੂੰ ਗਾਵਾਂਗਾ, ਜਿੰਨਾ ਚਿਰ ਮੈਂ ਰਹਾਂਗਾ ਪਰਮੇਸ਼ਵਰ ਲਈ ਭਜਨ ਗਾਵਾਂਗਾ। ਹਾਲੇਲੂਇਆ। ਭਾਵੇਂ ਸਾਲ ਬਦਲ ਜਾਣ, ਭਾਵੇਂ ਮੌਸਮ ਬਦਲਦੇ ਰਹਿਣ, ਪਰ ਮੈਂ ਪਰਮੇਸ਼ਵਰ ਦੀਆਂ ਭਲਾਈਆਂ ਗਾਉਂਦਾ ਰਵਾਂਗਾ। ਹਾਲੇਲੂਇਆ। ਸੋ ਦਾਊਦ ਏਦਾਂ ਕਹਿੰਦਾ, ਮੈਂ ਜੀਵਨ ਭਰ ਯਹੋਵਾ ਨੂੰ ਗਾਵਾਂਗਾ। ਕਹਿੰਦਾ ਮੈਂ ਗੀਤ ਗਾਉਂਦਾ ਫਿਰੂੰਗਾ ਸਾਰੀ ਉਮਰ, ਜਦੋਂ ਤੱਕ ਮੈਂ ਜੀਊਂਗਾ ਮੈਂ ਪਰਮੇਸ਼ਵਰ ਦੀ ਮਹਿਮਾ ਕਰੂੰਗਾ। ਜਿੰਨਾ ਚਿਰ ਮੈਂ ਰਹਾਂਗਾ ਪਰਮੇਸ਼ਵਰ ਲਈ ਭਜਨ ਗਾਵਾਂਗਾ। ਭਜਨ ਕਿਹਦੇ ਲਈ ਗਾਵਾਂਗਾ? ਪਰਮੇਸ਼ਵਰ ਦੇ ਲਈ। ਭਜਨ ਗਾਉਣਾ ਮਤਲਬ ਮਹਿਮਾ ਕਰਨਾ, ਆਰਾਧਨਾ ਕਰਨਾ। ਦਿਨੀ ਸੁਦੀ ਨਹੀਂ, ਇੱਕ ਸਾਲ ਨਹੀਂ ਵੀ ਇੱਕ ਸਾਲ ਮਹਿਮਾ ਕਰ ਲਈ ਠੀਕ ਆ, ਮੁੜ ਚੱਲੋ ਹੁਣ ਪਿੱਛੇ ਨੂੰ। ਜੀਵਨ ਭਰ ਪਰਮੇਸ਼ਵਰ ਦੀ ਮਹਿਮਾ ਕਰਾਂਗਾ, ਹਰ ਸਾਲ ਪਰਮੇਸ਼ਵਰ ਦੀ ਮਹਿਮਾ ਕਰਾਂਗਾ। ਜਦੋਂ ਦਾ ਮੈਂ ਜੰਮਿਆ ਆ, ਕਿਹਦੇ ਨੇ ਕਿਹਦੇ ਤੋਂ ਸੰਭਾਲਿਆ ਗਿਆ ਆ? ਪਰਮੇਸ਼ਵਰ ਤੋਂ। ਜਦੋਂ ਦੇ ਆਪਾਂ ਪੈਦਾ ਹੋਏ ਆ, ਕਿਹਨੇ ਸਾਡੇ ਲਈ ਅੱਜ ਤੱਕ ਦੇ ਇੰਤਜ਼ਾਮ ਕੀਤੇ? ਪਰਮੇਸ਼ਵਰ ਨੇ। ਤੇ ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਨੇ ਅੱਜ ਤੱਕ ਰੋਟੀ ਦਿੱਤੀ, ਜਿਨੇ ਅੱਜ ਤੱਕ ਕੱਪੜਾ ਦਿੱਤਾ, ਜਿਨੇ ਅੱਜ ਤੱਕ ਸਿਰ ਤੇ ਛੱਤ ਦਿੱਤੀ, ਉਹ ਤੁਹਾਡੇ ਆਖਰੀ ਸਾਹਾਂ ਤੱਕ ਇਸ ਤੋਂ ਵੀ ਵਧੀਆ ਤੁਹਾਨੂੰ ਮੁਹੱਈਆ ਕਰਵਾਏਗਾ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਫਿਲਿੱਪੀਆਂ ਦੀ ਕਿਤਾਬ, ਉਹਦਾ ਤਿੰਨ ਨੰਬਰ ਅਧਿਆਏ, ਉਹਦੀ ਗਿਆਰਾਂ ਤੋਂ ਸੋਲਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਣਾ ਆ। ਭਈ ਮੈਂ ਕਿਵੇਂ ਨਾ ਕਿਵੇਂ ਮੁਰਦਿਆਂ ਵਿੱਚੋਂ ਜੀ ਉੱਠਣ ਦੀ ਪਦਵੀ ਤੀਕ ਅੱਪੜ ਪਵਾਂ। ਸੰਤ ਪੌਲੁਸ ਇਦਾਂ ਕਹਿੰਦੇ ਆ, ਉਹ ਮਿਹਨਤ ਕਰਨ ਵਿੱਚ ਲੱਗੇ ਰਹਿੰਦੇ ਆ। ਪ੍ਰਭੂ ਦਾ ਦਾਸ ਆ ਸੰਤ ਪੌਲੁਸ। ਇਹ ਇੱਕ ਸਮਾਂ ਸੀਗਾ ਜਦੋਂ ਪ੍ਰਭੂ ਯੀਸੂ ਮਸੀਹ ਬਦਨ ਦੇ ਵਿੱਚ ਰਹਿ ਕੇ ਸੇਵਕਾਈ ਕਰਦੇ ਸੀਗੇ, ਤੇ ਉਸ ਵੇਲੇ ਪੌਲੁਸ ਕਲੀਸਿਆ ਨੂੰ ਸਤਾਉਣ ਵਾਲਿਆਂ ਵਿੱਚੋਂ ਇੱਕ ਖਾਸ ਵਿਅਕਤੀ ਸੀ। ਪ੍ਰਭੂ ਯੀਸੂ ਮਸੀਹ ਜੀ ਦੇ ਸਲੀਬ ਉੱਤੇ ਦਿੱਤੇ ਜਾਣ ਤੋਂ ਬਾਅਦ ਵੀ ਕਾਫੀ ਸਮਾਂ ਇਹਨੇ ਕਲੀਸਿਆ ਨੂੰ ਬਹੁਤ ਮਾਰਿਆ, ਚੇਲਿਆਂ ਦੇ ਉੱਤੇ ਵੀ ਪਥਰਾਵ ਕੀਤਾ, ਉਹਨਾਂ ਨੂੰ ਮਾਰ ਦੇਣ ਤਿੱਕਰ ਦਾ ਪਥਰਾਵ ਪੌਲੁਸ ਨੇ ਚੇਲਿਆਂ ਦੇ ਉੱਤੇ ਕੀਤਾ। ਪਰ ਜਦੋਂ ਪੌਲੁਸ ਦੀ ਲਾਈਫ ਟਰਾਂਸਫਾਰਮ ਹੋ ਗਈ, ਜੀਵਨ ਬਦਲ ਗਿਆ, ਹੁਣ ਪੌਲੁਸ ਦਿਨ ਰਾਤ ਮਿਹਨਤ ਕਰਦਾ ਆ।
ਇੱਕ ਥਾਂ ਤੇ ਪੌਲੁਸ ਲਿਖਦਾ, ਕਹਿੰਦਾ ਮੈਂ ਆਪਣੇ ਆਪ ਨੂੰ ਮਾਰਦਾ ਤੇ ਕੁੱਟਦਾ ਆ ਬਈ ਕਿਤੇ ਮੈਂ ਜੀਵਨ ਦੇ ਮੁਕਟ ਤੋਂ ਖੁੰਝ ਨਾ ਜਾਵਾਂ। ਮਾਰਦਾ ਕੁੱਟਦਾ ਉਹ ਆਪਣੇ ਆਪ ਨੂੰ ਸੰਗਲਾਂ ਨਾਲ ਨਹੀਂ ਆ, ਡਾਂਗਾਂ ਸੋਟਿਆਂ ਨਾਲ ਨਹੀਂ ਆ, ਪਰ ਉਹ ਆਪਣੇ ਅੰਦਰ ਉੱਠਣ ਵਾਲੀਆਂ ਉਹਨਾਂ ਖੁਆਇਸ਼ਾਂ ਨੂੰ ਮਾਰਦਾ ਆ ਜਿਹੜੀਆਂ ਉਹਨੂੰ ਪਰਮੇਸ਼ਵਰ ਤੋਂ ਦੂਰ ਲੈ ਕੇ ਜਾਂਦੀਆਂ ਆ। ਉਹਨਾਂ ਕੰਮਾਂ ਨੂੰ ਆਪਣੇ ਅੰਦਰੋਂ ਮਾਰਦਾ ਆ, ਉਹਨਾਂ ਦੁਸ਼ਟ ਆਤਮਿਆਂ ਨੂੰ ਆਪਣੇ ਅੰਦਰੋਂ ਖਤਮ ਕਰਦਾ ਆ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਦੇ ਵਿਰੁੱਧ ਸਿਰ ਚੱਕਦੀਆਂ ਆ। ਸੋ ਇੱਥੇ ਵੀ ਸੰਤ ਪੌਲੁਸ ਏਦਾਂ ਕਹਿੰਦੇ ਆ, ਕਹਿੰਦੇ ਭਈ ਮੈਂ ਕਿਵੇਂ ਨਾ ਕਿਵੇਂ ਮੁਰਦਿਆਂ ਵਿੱਚੋਂ ਜੀ ਉੱਠਣ ਦੀ ਪਦਵੀ ਤੀਕ ਅੱਪੜ ਪਵਾਂ। ਕਹਿੰਦਾ ਮੈਂ ਏਦਾਂ ਕੋਸ਼ਿਸ਼ ਕਰਦਾ ਰਹਿਣਾ ਆ ਵੀ ਕੁਛ ਵੀ ਕਰਕੇ ਮੈਂ ਇੰਨੀ ਕੁ ਮਿਹਨਤ ਕਰ ਲਵਾਂ ਵੀ ਮੁਰਦੇ ਜਦੋਂ ਜਵਾਏ ਜਾਣੇ ਆ ਮੈਂ ਉਸ ਪਦਵੀ ਨੂੰ ਹਾਸਲ ਕਰ ਲਵਾਂ। ਇੰਨੀ ਕੁ ਮਿਹਨਤ ਉਹ ਕਰ ਰਹੇ ਆ। ਇਹ ਨਹੀਂ ਜੋ ਮੈਨੂੰ ਅਜੇ ਲੱਭ ਪਿਆ ਅਥਵਾ ਮੈਂ ਅਜੇ ਸਿੱਧ ਹੋ ਗਿਆ, ਪਰ ਮੈਂ ਪਿੱਛੇ ਲੱਗਿਆ ਜਾਂਦਾ ਹਾਂ ਭਈ ਮੈਂ ਕਿਵੇਂ ਉਸ ਗੱਲ ਨੂੰ ਹੱਥ ਪਾ ਲਵਾਂ ਜਿਹਦੇ ਲਈ ਮਸੀਹ ਯਿਸੂ ਨੇ ਮੈਨੂੰ ਵੀ ਹੱਥ ਪਾਇਆ ਸੀ। ਕਹਿੰਦਾ ਏਦਾਂ ਨਹੀਂ ਆ ਵੀ ਮੈਂ ਉਸ ਚੀਜ਼ ਨੂੰ ਪ੍ਰਾਪਤ ਕਰ ਲਿਆ ਆ, ਪਰ ਕੀ ਕਹਿੰਦਾ ਆ? ਕਹਿੰਦਾ ਅਜੇ ਏਦਾਂ ਨਹੀਂ ਵੀ ਮੈਂ ਸਿੱਧ ਹੋ ਗਿਆ ਆ, ਮੈਂ ਸੰਪੂਰਨ ਹੋ ਗਿਆ ਆ, ਹਾਲੇ ਵੀ ਮੇਰੀ ਕੋਸ਼ਿਸ਼ ਜਾਰੀ ਆ ਵੀ ਜਿਸ ਕੰਮ ਨੂੰ ਪ੍ਰਭੂ ਯੀਸੂ ਮਸੀਹ ਨੇ ਮੈਨੂੰ ਹੱਥ ਪਾਇਆ, ਮਤਲਬ ਜਿਸ ਕੰਮ ਨੂੰ ਮੇਰਾ ਜੀਵਨ ਬਦਲਿਆ ਆ, ਮੈਂ ਉਸ ਕੰਮ ਨੂੰ ਪੂਰਾ ਕਰ ਲਵਾਂ। ਮੈਂ।